ਘੱਲੂਘਾਰਾ 41ਵੀਂ ਵਰਸੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਾਂਤੀ ਪੂਰਵਕ ਸਮਾਪਤ ਹੋ ਗਈ ਹੈ। ਇੱਥੇ ਜਿਹੜਾ ਕਿ ਵੱਖ-ਵੱਖ ਨਿਹੰਗ ਜਥੇਬੰਦੀਆਂ, ਸਿੱਖ ਸਭਾਵਾਂ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼ਰਧਾਂਜਲੀ ਸਮਾਗਮ ਪੂਰਾ ਸ਼ਾਂਤੀ ਪੂਰਵਕ ਢੰਗ ਦੇ ਨਾਲ ਸਮਾਪਤ ਹੋਇਆ। ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਸਾਹਮਣੇ ਆਇਆ, ਪੱਤਰਕਾਰਾਂ ਨੂੰ ਸੰਬੋਧਨ ਕੀਤਾ ਗਿਆ, ਕਿਉਂਕਿ ਇਹੀ ਕਿਹਾ ਜਾ ਰਿਹਾ ਸੀ ਕਿ ਕੁਲਦੀਪ ਸਿੰਘ ਗੜਗੱਜ ਜੋ ਕਿ ਸਿੱਖ ਕੌਮ ਦੇ ਨਾਮ ਤੇ ਸੰਦੇਸ਼ ਜਾਰੀ ਨਹੀਂ ਕਰਨਗੇ, ਜਿਹਦੇ ਚੱਲਦੇ ਹਰਨਾਮ ਸਿੰਘ ਧੂਮਾ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ। ਹਾਲਾਂਕਿ ਜਥੇਦਾਰ ਸਾਹਿਬ ਦੇ ਵੱਲੋਂ ਜਿਹੜਾ ਕਿ ਸਿੱਖ ਕੌਮ ਦੇ ਨਾਮ ਤੇ ਸੰਦੇਸ਼ ਜਾਰੀ ਨਹੀਂ ਕੀਤਾ ਗਿਆ, ਪਰ ਅਰਦਾਸ ਦੇ ਜ਼ਰੀਏ ਜਿਹੜੀ ਕਿ ਗੱਲਬਾਤ ਉਹ ਕੀਤੀ ਗਈ ਹੈ। ਆਓ ਸੁਣਦੇ ਹਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਜਾਣਕਾਰੀ ਸਾਂਝੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕੀਤੀ ਗਈ ਹੈ।
ਜਦੋਂ ਆਪਾਂ ਕਿਹਾ ਵੀ ਸੱਚੇ ਪਾਤਸ਼ਾਹ ਤੁਹਾਡਾ ਸਿਧਾਂਤ ਆ, ਤੁਸੀਂ ਇੱਕ ਸ਼ਬਦ ਨੋਟ ਕੀਤਾ ਸੀ ਉੱਤੇ, ਤੁਹਾਡਾ ਸੰਦੇਸ਼ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਇਹ ਸਿੱਖਾਂ ਦੇ ਚੇਤਿਆਂ ਦੇ ਵਿੱਚ ਰਵੇ, ਅਸੀਂ ਇਕੱਤਰ ਹੋਈਏ। ਸਮੇਂ ਦੀ ਨਜ਼ਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ। ਗੁਰਬਾਣੀ ਨੇ ਆਖਿਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ, ਮੈਂ ਉੱਥੇ ਬੋਲਿਆ ਤੇ ਹੈ ਨਾ, ਅਰਦਾਸ ਕੀਤੀ ਹੈ ਨਾ।
ਤੁਸੀਂ ਨਾ ਅਰਦਾਸ ਕਰਦੇ, ਕਿਸੇ ਹੋਰ ਨੇ ਕਰਨੀ ਸੀ, ਉਹਨੇ ਵੀ ਉਹ ਅਰਦਾਸ ਕਰਨੀ ਸੀ।
ਅੱਗੇ ਅੱਗੇ ਜੇ
ਦੋ ਲਫ਼ਜ਼ ਵਧਾਏ ਜਾ ਸਕਦੇ ਨੇ, ਇਸ ਤੋਂ ਬਾਅਦ ਅਰਦਾਸ ਉਹ ਇੱਕ ਗੁਰੂ ਚਰਨਾਂ 'ਚ ਅਰਦਾਸ ਹੁੰਦੀ ਹੈ ਜੀ।
ਉਹ ਸਰਦਾਰ ਜੀ, ਇਹ ਆਪੋ ਆਪਣੀ ਸੋਚ ਆ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ।
ਪਰ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ ਕਿ ਸੰਦੇਸ਼ ਨਹੀਂ ਪੜ੍ਹਨ ਦਿੱਤਾ, ਉਹ ਆਪਣੀ
ਸਰ, ਕੀ ਮੰਨੀਏ ਕਿ ਅਰਦਾਸ 'ਚ ਸੰਦੇਸ਼ ਦੇਤਾ ਜੀ?
ਫਿਰ
ਚੈਲੰਜ 'ਚ ਕਾਮਯਾਬ ਹੋਏ ਨੇ?
ਨਹੀਂ ਕੋਈ ਕਿਸੇ ਦੀ,
ਸੋ ਇਹ ਕਹਿ ਸਕਦੇ ਹਾਂ ਕਿ ਅਰਦਾਸ 'ਚ ਹੀ ਆਪਣਾ ਸੰਦੇਸ਼ ਦੇਤਾ ਅਰਦਾਸ।
ਬਿਲਕੁਲ ਜੀ, ਅਰਦਾਸ ਰਾਹੀਂ ਸੰਦੇਸ਼ ਕੌਮ ਨੂੰ ਚੱਲ ਗਿਆ।
ਜਥੇਦਾਰ ਸਾਹਿਬ, ਤੁਸੀਂ ਇਹ ਗੱਲ ਕਿਉਂ ਨਹੀਂ ਸਿੱਧੀ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ?
ਕਿਹੜੇ ਦਬਾਅ ਸੀ ਜੀ, ਕਿਹੜੇ ਦਬਾਅ ਸੀ ਜਿਨ੍ਹਾਂ ਕਾਰਨ ਤੁਸੀਂ
ਇੰਨੀ ਗੱਲ ਤਾਂ ਤੁਸੀਂ ਕਹਿ ਹੀ ਸਕਦੇ ਹੋ
ਦੇਖੋ ਸਰਦਾਰ ਜੀ,
ਸੰਦੇਸ਼ ਨਹੀਂ ਦਿੱਤਾ?
ਕਿ ਟਕਰਾਵ ਰੋਕਣ ਵਾਸਤੇ।
ਮੇਰੀ ਆਰਾਮ ਨਾਲ ਗੱਲ ਸੁਣੋ।
ਜੀ ਜੀ ਜੀ।
ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਅਸੀਂ ਇੱਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਹਾਂ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ, ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ, ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ, ਇੱਕ ਸਿੱਖ ਉਹ ਕਿਵੇਂ ਕਰ ਸਕਦਾ? ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ। ਮੈਂ ਉੱਥੇ ਕਿੰਨਾ ਚਿਰ ਰਿਹਾ, ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ, ਔਰ ਜੋ ਸੰਦੇਸ਼ ਵੀ ਆ ਉਹ ਆਪਾਂ ਅਰਦਾਸ ਦੇ ਰਾਹੀਂ, ਗੁਰੂ ਚਰਨਾਂ ਦੇ ਰਾਹੀਂ ਬੇਨਤੀ ਕਰਕੇ। ਸਰਦਾਰ ਜੀ, ਕਿੰਨੇ ਜੋ ਵੀ ਭਖਦੇ ਮੁੱਦੇ ਆ, ਕਕਾਰਾਂ ਦੀ ਗੱਲ, ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ ਏਅਰਪੋਰਟ ਤੇ ਹਾਂ, ਥੋੜ੍ਹੇ ਦਿਨ ਹੋਏ, ਸਰਦਾਰ ਇੱਕ, ਉਹ ਕਹਿੰਦਾ ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ, ਇਹਦੇ ਤੋਂ ਅੱਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ। ਤੁਹਾਨੂੰ ਵੀ ਪਤਾ ਭਾਰਤੀ ਹਵਾਬਾਜ਼ੀ ਮੰਤਰਾਲੇ ਨੇ ਉੱਥੇ ਜਿਹੜੇ ਅੰਮ੍ਰਿਤਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ, ਉਹਦੀ ਗੱਲ ਹੋਈ ਆ ਨਾ। ਤੋ ਆਪਾਂ ਥੋੜ੍ਹਾ ਸਾਰਥਕ ਸੋਚੀਏ, ਚੰਗਾ ਸੋਚੀਏ। ਮਾਹੌਲ ਆਪਾਂ ਨੂੰ, ਤੁਹਾਡੀ ਵੀ ਇਹ ਜ਼ਿੰਮੇਵਾਰੀ ਆ, ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ। ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੀ ਉਹ ਲੰਘ ਗਿਆ।
ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਮਿੰਟ ਸਿੰਘ ਸਾਹਿਬ, ਆਖਰੀ ਸਵਾਲ।
ਆਖਰੀ ਸਵਾਲ ਹੈ, ਇੱਕ ਬੇਅਦਬੀਆਂ ਹੋ ਰਹੀਆਂ ਜੀ,
ਆਖਰੀ ਆ ਬੰਦ
ਇਸ
ਬੇਅਦਬੀਆਂ ਹੋ ਰਹੀਆਂ ਜੀ, ਇੱਕ
ਥੋੜਾ ਕਰਨ ਦੇ ਆਖਰੀ ਤੇਰਾ ਸਵਾਲ।
ਅਰਦਾਸ ਦੇ ਵਿੱਚ ਜਿਹੜਾ ਸੰਦੇਸ਼ ਤੁਸੀਂ ਦੇਣਾ ਸੀ, ਇਹਦੇ ਉੱਪਰ ਸਹਿਮਤੀ ਬਣ ਚੁੱਕੀ ਸੀ?
ਸਹਿਮਤੀ ਗੁਰੂ ਨੇ ਬਣਾਈ।
ਬੇਅਦਬੀਆਂ ਜਥੇਦਾਰ ਸਾਹਿਬ ਜਿਹੜੀਆਂ ਹੋ ਰਹੀਆਂ ਨੇ, ਇੱਕ ਆਖਰੀ ਸਵਾਲ ਹੈ। ਤੁਸੀਂ ਸਾਰਥਿਕ ਦੀ ਗੱਲ ਕੀਤੀ, ਅਸੀਂ ਸਾਰਥਿਕ ਤੇ ਆ ਜਾਂਦੇ ਹਾਂ।
ਚੱਲ ਤੇਰਾ ਵਨ ਟੂ ਵਨ।
ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਥੋੜੇ ਦਿਨ ਪਹਿਲਾਂ, ਬੇਅਦਬੀਆਂ ਹੋ ਰਹੀਆਂ ਨੇ, ਕਿ ਐਸਜੀਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ? ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਸ਼ਰੇਆਮ ਵਿਕ ਰਹੇ ਨੇ, ਕਿ ਉਹ ਤਾਂ ਜਿਹੜਾ ਵਿਅਕਤੀ ਸੀਗਾ ਉਹ ਰਾਮਸਰ ਤੋਂ ਲੈ ਕੇ ਆਇਆ ਸੀਗਾ ਸ਼ਹੀਦਾਂ ਸਾਹਿਬ ਤੋਂ, ਪਰ ਦੁਕਾਨਾਂ ਦੇ ਉੱਤੇ ਵੀ ਗੁਟਕਾ ਸਾਹਿਬ ਵਿਕ ਰਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਕਹਿ ਲਈਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇ ਜਾ ਰਹੇ ਨੇ।
ਨਹੀਂ ਨਹੀਂ,
ਜਿੱਥੇ 328 ਸਰੂਪਾਂ ਦਾ ਅਸੀਂ ਜ਼ਿਕਰ ਕਰ ਲਈਏ,
ਰੁਮਾਲਾ ਸਾਹਿਬ ਦੀ ਵੀ ਬੇਅਦਬੀ ਹੋ ਰਹੀ ਹੈ ਜੀ। ਆਨਲਾਈਨ ਵੈਬਸਾਈਟਾਂ ਤੇ ਵੀ ਗੁਟਕੇ ਸਾਹਿਬ।
ਚਲੋ ਸਰਦਾਰ ਜੀ ਹੁਣ ਇੱਕ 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 ਕਰਕੇ ਲੈ ਲਓ।
328 ਸਰੂਪਾਂ ਦਾ ਜ਼ਿਕਰ ਕਰ ਲਈਏ ਜੀ। ਜੀ ਜੀ ਜੀ
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਇਹ ਠੀਕ ਹੈ, ਕੁਛ ਥਾਵਾਂ ਦੇ ਉੱਤੇ ਗੁਟਕਾ ਸਾਹਿਬ ਦਿੰਦੇ ਨੇ।
ਠੀਕ ਹੈ ਜੀ,
ਆਪਣੇ ਧਿਆਨ 'ਚ ਆ, ਮੈਨੂੰ ਸਮਾਂ ਤੇ ਦਿਓ ਨਾ।
ਠੀਕ ਹੈ।
ਮੈਂ ਜਦੋਂ ਦਾ ਆਇਆ
ਤੁਸੀਂ ਸਾਨੂੰ ਵੀ ਨਹੀਂ ਮਿਲਿਆ ਜੀ ਸਮਾਂ।
ਮੇਰੇ ਕੋਲ ਕਿੰਨਾ ਸਮਾਂ ਵਾ, ਹਰ ਮਸਲੇ 'ਤੇ ਮੈਂ ਪਹਿਲ ਕੀਤੀ, ਹਰ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਮੇਰੇ 'ਤੇ ਗੁਰੂ ਦੀ ਬਹੁਤ ਕਿਰਪਾ, ਆਪਾਂ ਜਿਹੜੇ ਵੀ ਮਸਲੇ ਦੇ ਉੱਤੇ ਹੱਥ ਗੁਰੂ ਨੇ ਮੈਨੂੰ ਕਿਹਾ, ਗੁਰੂ ਨੇ ਕਲਾ ਵਰਤਾਈ, ਉਹ ਮਸਲਾ ਜਿਹੜਾ ਸੀ ਉਹ ਠੀਕ ਹੋ ਗਿਆ।
ਲੋੜ ਹੁੰਦੀ ਉਹਦੀ ਗੱਲ ਜਦੋਂ ਬੇਅਦਬੀ
ਅੱਜ ਜੇ ਕੌਮ ਇੱਥੇ ਪੂਰਨ ਸ਼ਾਂਤਮਈ ਆਪਣੇ ਸ਼ਹੀਦਾਂ ਨੂੰ ਯਾਦ ਕਰ ਗਈ ਆ ਤੇ ਬਹੁਤ ਚੰਗੀ ਗੱਲ ਆ। ਮੈਂ ਕਹਿੰਦਾ ਆਪਾਂ ਨੂੰ ਸਾਰਿਆਂ ਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ।
ਸਿੰਘ ਸਾਹਿਬ, ਤੁਹਾਡਾ ਸੰਦੇਸ਼ ਨਾ ਪੜ੍ਹਿਆ
ਧਰਮ ਪਰਿਵਰਤਨ ਦੇ ਮਾਮਲੇ ਕੀ
ਵਾਹਿਗੁਰੂ ਜੀ ਕਾ
ਜਾਣਾ,
ਕਹੋਗੇ? ਧਰਮ ਪਰਿਵਰਤਨ
ਖਾਲਸਾ, ਵਾਹਿਗੁਰੂ ਜੀ
ਇਹ
ਤੋਂ ਬਚਣ
ਕੀ ਫਤਿਹ।
ਸੁਨੇਹਾ ਦਿੰਦਾ ਕਿ
ਵਾਸਤੇ, ਧਰਮ
ਕੋਈ ਨਹੀਂ,
ਤੁਹਾਨੂੰ
ਪਰਿਵਰਤਨ ਤੋਂ ਬਚਣ ਵਾਸਤੇ
ਧਰਮ
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ,
ਕੀ ਕਹੋਗੇ?
ਧਰਮ ਪਰਿਵਰਤਨ ਦੇ ਕਰ ਰਹੇ ਆ।
ਤੁਹਾਡਾ ਸੰਦੇਸ਼ ਨਾ ਪੜ੍ਹਿਆ ਜਾਣਾ, ਇਹ ਸੰਦੇਸ਼ ਦਿੰਦਾ ਹੈ, ਲੋਕਾਂ ਨੂੰ ਸੁਨੇਹਾ
ਸਵਾਲ ਹੈ ਜੀ।
ਸਵਾਲ ਇੱਕ ਜਣਾ ਕਰ ਲਓ ਜੀ।
ਦਿੰਦਾ ਪਿਆ ਕਿ ਤੁਹਾਡੀ ਜਿਹੜੀ ਜਥੇਦਾਰੀ ਦੀ ਬਤੌਰ
ਬਾਂਹ ਫੜ ਕੇ ਠਾ ਲਓ ਭਾਜੀ, ਬਾਂਹ ਫੜ ਕੇ ਠਾ ਲਓ,
ਨਹੀਂ ਨਹੀਂ, ਪਰਮਾ
ਅਹੁਦੇਦਾਰੀ ਹੈ ਜਾਂ ਤੁਹਾਨੂੰ ਮਾਨ ਸਨਮਾਨ ਮਿਲੇਗਾ, ਨੂੰ ਥਾਪਿਆ ਗਿਆ, ਉਹ ਹਜੇ ਤੱਕ ਸੰਗਤਾਂ ਨੇ ਜਾਂ ਕੁਝ ਜਥੇਬੰਦੀਆਂ ਨੇ ਪ੍ਰਵਾਨ ਨਹੀਂ ਕੀਤਾ।
ਪਰਮਾ ਪਰਮਾ
ਕੀ ਕਹਿਣਾ ਚਾਹੁੰਦੇ ਜੀ?
ਪਰਮਾ
ਇੱਕ ਮਿੰਟ ਯਾਰ।
ਨਹੀਂ ਨਹੀਂ,
ਹਾਂਜੀ ਹਾਂਜੀ,
ਸਿੰਘ ਸਾਹਿਬ ਜੀ,
ਦੇਖੋ
ਹਾਂ, ਇੱਕ ਮਿੰਟ ਯਾਰ,
ਧਰਮ ਪਰਿਵਰਤਨ ਦੀ ਦੱਸ ਦਿਓ ਜੀ।
ਧਰਮ ਪਰਿਵਰਤਨ ਦੇ ਉੱਤੇ ਕੀ ਕਹਿਣਾ ਚਾਹੋਗੇ?
ਚੁੱਪ ਕਰ ਲੈ
ਜਿਹੜੀ ਧਰਮ ਪਰਿਵਰਤਨ ਬਹੁਤ ਜ਼ਿਆਦਾ ਵੱਧ ਰਿਹਾ ਹੈ,
ਧਰਮ ਪਰਿਵਰਤਨ ਬਸ।
ਯਾਰ, ਧਰਮ ਪਰਿਵਰਤਨ ਦੀ ਗੱਲ ਕਰਨੀ ਅੱਜ, ਪਹਿਲਾਂ ਗੱਲ ਤਾਂ ਕਰ ਲੈਂਦਾ
ਉਹਦੇ ਤੇ ਕੌਮ ਨੂੰ ਕੀ ਸੁਨੇਹਾ ਹੈ? ਚੱਲ ਭਰਾ ਤੂੰ।
ਦੇਖੋ ਸਰਦਾਰ ਸਾਹਿਬ ਜੀ, ਇਕੱਲਾ ਤੁਹਾਨੂੰ ਨਹੀਂ ਸਵਾਲ ਕਰਨ ਦਾ ਹੱਕ, ਉਹਨਾਂ ਨੂੰ ਹੈਗਾ।
ਕਿ ਜਿਹੜੇ ਜਥੇਬੰਦੀਆਂ ਨੇ। ਹਾਂਜੀ ਹਾਂਜੀ
ਥੋੜਾ ਪ੍ਰੇਮ ਨਾਲ ਗੱਲ ਕਰੀਏ, ਆਪਾਂ ਨੂੰ ਕੀ ਹੋਇਆ ਵਾ?
1 to 1 ਲੈ ਲਓ।
ਮੈਂ ਠੰਡਾ ਵਾਂ,
ਸਿੰਘ ਸਾਹਿਬ, ਧਰਮ ਪਰਿਵਰਤਨ ਦੇ ਨਾਮ ਤੇ ਧਰਮ ਪਰਿਵਰਤਨ ਦਾ ਜੋ ਹੋ ਰਿਹਾ, ਤੁਸੀਂ ਅੱਜ ਜ਼ਿਕਰ ਵੀ ਕੀਤਾ ਹੈ, ਇਹਦੇ ਤੇ ਕੀ ਸੰਦੇਸ਼ ਹੈ ਤੁਹਾਡਾ, ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ।
ਆਪਾਂ ਤਾਂ ਤੱਤੇ ਹੋ ਜਾਂਦੇ ਆ। ਦੇਖੋ ਜੀ, ਧਰਮ ਲਈ ਅਗਲੇ ਜਾਨਾਂ ਵਾਰ ਗਏ। ਅੱਜ ਜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਆ, ਪਿੱਛੇ ਜੇ ਰਿਪੋਰਟ ਆਈ, ਮੈਂ ਲਖਨਊ ਗਿਆ, ਮੈਂ ਉਹ ਕੁਛ ਬੰਦਿਆਂ ਨਾਲ ਬੈਠਿਆ ਜਿਹੜੇ ਉੱਤੇ ਕੰਮ ਕਰ ਰਹੇ, 3000 ਤੋਂ ਵੀ ਜ਼ਿਆਦਾ ਗਿਣਤੀ ਆ, ਔਰ ਗੱਲ 2002 ਤੋਂ ਸ਼ੁਰੂ ਹੋਈ ਆ। ਇਹ ਉਹ ਮਸਲੇ ਆ ਜਿਨ੍ਹਾਂ ਤੇ ਕੌਮ ਨੂੰ ਸ਼ਹੀਦ ਹੋਣਾ ਚਾਹੀਦਾ, ਆਪਣੇ ਬੰਦਿਆਂ ਨੂੰ ਗਲਵੱਕੜੀ 'ਚ ਲੈਣਾ ਚਾਹੀਦਾ, ਗਲਵੱਕੜੀ 'ਚ ਲੈ ਕੇ ਆਪਾਂ ਨੂੰ ਸਾਰੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ। ਔਰ ਧਰਮ ਪ੍ਰਚਾਰ ਦੀ ਮੈਂ ਫੇਰ ਕਹਿੰਦਾ, ਜਿਹੜੀ ਆਪਾਂ ਲਹਿਰ ਚਲਾਈ ਖੁਆਰ ਹੋਏ ਸਭ ਮਿਲेंगे, ਉਹਦੇ ਤਹਿਤ ਆਪਾਂ ਇਹ ਸਾਰਾ ਕੁਛ ਨਜਿੱਠ ਲਾਂਗੇ। ਮੈਨੂੰ ਆਸ ਆ ਕਿ ਗੁਰੂ ਸਾਹਿਬ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਜਸਪ੍ਰੀਤ ਜਸ ਭਾਈ ਦਾ,
ਸਿੰਘ ਸਾਹਿਬ, ਇੱਕ ਬੇਨਤੀ ਆ, ਕੁਝ ਸਿੱਖ ਜਥੇਬੰਦੀਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੰਭਾਲ ਨੂੰ ਵਿਧੀ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ, ਜਿਹਦੇ ਕਰਕੇ ਸਮੱਸਿਆ ਆਈ।
ਜਸ ਭਾਈ ਦਾ।
ਉਹਨਾਂ ਨੂੰ ਕਿਵੇਂ ਕਲਾਵੇ ਚ ਲਓਗੇ ਜੀ? ਅੱਜ ਦਾ ਦਿਨ ਤੇ ਵਧੀਆ ਨਿਕਲ ਗਿਆ।
ਮੈਂ ਕਹਿੰਦਾ ਜੀ, ਇੱਕ ਦਿਨ ਆਊਗਾ, ਇਹ ਸਾਰੀਆਂ ਹੀ ਮੇਰੀਆਂ ਜਥੇਬੰਦੀਆਂ ਪੰਥ ਦੀਆਂ, ਇਹ ਮੈਨੂੰ ਸਿਰੋਪਾਉ ਦੇਣਗੀਆਂ, ਦਸਤਾਰਾਂ ਵੀ ਦੇਣਗੀਆਂ। ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ, ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ, ਮੇਰੇ ਖਿਲਾਫ ਕਿੰਨਾ ਕੁਛ ਕਿਹਾ ਗਿਆ, ਪਰ ਮੇਰਾ ਸੁਭਾਅ ਨਹੀਂ ਆ। ਮੇਰਾ ਸੁਭਾਅ ਆ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਹੀ ਗੁਰੂ ਦੇ ਸਿੱਖ ਆ ਨਾ, ਤੇ ਗੁਰੂ ਦੇ ਪੂਰਨਿਆਂ ਤੇ ਚੱਲਾਂਗੇ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਤਖਤ ਤੇ ਹੀ, ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ, ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ, ਉਦੋਂ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ। ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਪਾਤਸ਼ਾਹ ਨੂੰ ਲੱਤ ਮਾਰੀ, ਗੁਰੂ ਸਾਹਿਬ ਥੱਲੇ ਡਿੱਗ ਪਏ। ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ। ਮੈਂ ਬਜ਼ੁਰਗ ਹਾਂ, ਤੁਸੀਂ ਨੌਜਵਾਨ ਹੋ, ਮੇਰੇ ਹੱਡ ਸਖਤ ਆ, ਤੁਹਾਨੂੰ ਸੱਟ ਲੱਗੀ। ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ। ਅਸੀਂ ਗੁਰੂ ਦੇ ਸਿੱਖ ਹਾਂ ਔਰ ਮੇਰਾ ਇਹ ਸੁਭਾਅ ਆ ਹਮੇਸ਼ਾ ਹੀ, ਅਸੀਂ ਕੌਮ ਇਕੱਠੀ ਕਰਨੀ ਆ। ਕੌਮ ਇਕੱਠੀ ਇੱਦਾਂ ਹੀ ਹੋਣੀ ਆ ਜਦੋਂ ਅਸੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ, ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜ੍ਹਾ ਬਹਿ ਜਾਈਏ, ਗੱਲਬਾਤ ਕਰ ਲਈਏ ਔਰ ਸਹਿਣਸ਼ੀਲਤਾ ਰੱਖ ਲਈਏ। ਮੈਂ ਫੇਰ ਦੁਹਰਾਉਣਾ, ਇਹ ਸਮੁੱਚਾ ਪੰਥ ਇੱਕ ਵਾ, ਥੋੜ੍ਹੇ ਥੋੜ੍ਹੇ ਹੈਗੇ ਆ ਵਖਰੇਵੇਂ, ਇਹ ਇੱਕ ਮੁੱਠ ਹੋਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਪੰਥ ਦੇ ਝੰਡੇ ਦੇ ਹੇਠਾਂ ਇਕੱਠੀਆਂ ਹੋਣਗੀਆਂ। ਇਹ ਮੈਨੂੰ ਆਸ ਹੀ ਨਹੀਂ, ਇਹ ਮੈਨੂੰ
ਘੱਲੂਘਾਰਾ ਸਮਾਗਮ ਦੌਰਾਨ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਅਰਦਾਸ ਤਾਂ ਕੀਤੀ ਗਈ, ਪਰ ਕੌਮ ਦੇ ਨਾਮ ਤੇ ਰਿਵਾਇਤੀ ਸੰਦੇਸ਼ ਨਹੀਂ ਪੜ੍ਹਿਆ ਗਿਆ। ਇਸ ਮੌਕੇ ਸੁਰੱਖਿਆ ਦੇ ਮੱਦੇਨਜ਼ਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਨੂੰ ਵੀ ਤਾਇਨਾਤ ਕੀਤਾ ਗਿਆ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।